ਗੁਰਦੀਪ ਰੰਧਾਵਾ ਦੀ ਦਾਰੂ
ਆ ਨੌ ਸੌ ਕਿੰਨੀ, ਨੌ ਸੌ ਪੇਟੀ ਆ ਨਾ? ਨੌ ਸੌ ਪੇਟੀ ਸ਼ਰਾਬ ਦੀ।
ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੰਨੇ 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 ਭਜਵਾਈ ਹੈ?
ਅਜੇ ਭਾਈ, ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ, ਹਾਂ।
ਇਹਦਾ ਵਿਚਾਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ।
ਇੱਥੇ ਸੁੱਟੋ ਯਾਰ, ਇੱਥੇ ਸੁੱਟੋ। ਆਓ ਯਾਰ, ਸਾਰੇ ਜਣੇ ਆਓ, ਆਓ ਸਾਰੇ।
ਚਲੋ ਚਲ।
ਲਓ ਧੱਕਾ ਇਹਨੂੰ।
ਕਹਿੰਦੇ
ਤਾਂ ਪੰਜਾਬ ਵਿੱਚ ਕੱਲ ਯਾਨੀ ਕਿ ਵੀਹ ਨਵੰਬਰ ਨੂੰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਇਸ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਉਧਰ ਡੇਰਾ ਬਾਬਾ ਨਾਨਕ 'ਚ ਲਗਾਤਾਰ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ। ਇਸੇ ਵਿਚਕਾਰ ਹੁਣ ਜਿੱਥੇ ਚੋਣ ਪ੍ਰਚਾਰ ਬੰਦ ਹੋ ਗਿਆ ਹੈ, ਉੱਥੇ ਹੀ ਬੀਤੀ ਸ਼ਾਮ ਨੂੰ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਵੱਲੋਂ ਨਜਾਇਜ਼ ਸ਼ਰਾਬ ਨਾਲ ਭਰੇ ਦੋ ਟਰੱਕ ਕਾਬੂ ਕੀਤੇ ਗਏ ਨੇ। ਇਲਜ਼ਾਮ ਲੱਗੇ ਨੇ ਕਿ ਇਹਨਾਂ ਟਰੱਕਾਂ ਵਿੱਚ ਭਰੀ ਹੋਈ ਸ਼ਰਾਬ ਨੂੰ ਵੋਟਾਂ ਵਿੱਚ ਵੰਡਿਆ ਜਾਣਾ ਸੀ, ਜਿਸ ਨੂੰ ਕਿ ਉਦੈਵੀਰ ਰੰਧਾਵਾ ਨੇ ਕਾਬੂ ਕਰਨ ਦਾ ਦਾਅਵਾ ਕੀਤਾ ਹੈ।
ਦੱਸਿਆ।
ਡਰਾਈਵਰ ਮੰਨਿਆ ਜੀ।
ਇੱਕ ਮਿੰਟ, ਇੱਕ ਮਿੰਟ, ਉਧਰ ਕਰਕੇ ਸੁਣਾ। ਕਿੱਧਰ ਡਰਾਈਵਰ, ਕਿੱਧਰ?
ਉਹ ਗੱਡੀ
ਜਾਈ ਆਪਣੇ ਕੋਲ, ਉਹਦੀ ਮੂਵੀ ਬਣਾ ਲਈ, ਸਾਰਾ ਕੁਝ ਹੋ ਗਿਆ।
ਬੁਲਵਾਓ ਉਹਦੇ ਕੋਲੋਂ।
ਉਹ ਕਹਿੰਦਾ ਉਹ ਅਖਬਾਰ ਦਾ ਹੀ ਆਖਦਾ, ਉਹਨੇ ਕਹਿਤਾ ਸਾਰਾ ਕੁਝ। ਉਹ ਤਾਂ ਮੈਨੂੰ ਜਿੱਥੇ ਕਹੋਗੇ ਮੈਂ ਸੱਚਾਈ ਕਹੂੰਗਾ।
ਗੁਰਦੀਪ ਰੰਧਾਵਾ ਦੀ ਦਾਰੂ
ਆ ਨੌ ਸੌ ਕਿੰਨੀ, ਨੌ ਸੌ ਪੇਟੀ ਆ ਨਾ? ਨੌ ਸੌ ਪੇਟੀ ਸ਼ਰਾਬ ਦੀ।
ਆਏ ਡਰਾਈਵਰ ਕੋਲ।
ਉਹ ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੱਥੇ, ਕਿੱਧਰ? ਇੱਕ ਮਿੰਟ, ਇਹ ਤੋਂ ਬੁਲਵਾਓ ਇਹ ਤੋਂ।
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ।
ਕਿਹਦੀ ਕਿਹਦੀ ਸ਼ਰਾਬ ਹੈ?
ਉਹ ਭਾਜੀ, ਅਸੀਂ ਨਾਲੇ ਲਏ ਇਹ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਦੀ, ਉੱਥੇ ਜਾਣੀ ਜੋ ਧਾਰੀਵਾਲ ਨੇ।
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, ਆਮ ਆਦਮੀ ਪਾਰਟੀ ਦੇ।
ਕਿੰਨੇ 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 ਭਜਵਾਈ ਹੈ?
ਅਜੇ ਭਾਈ, ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ, ਹਾਂ।
ਇਹਦਾ ਵਿਚਾਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
ਨੌ ਸੌ ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਨਾਂ ਲਓ ਉਹਨਾਂ ਦਾ। ਕਿੱਥੇ ਕਢਾਈ, ਕਿੱਥੇ?
ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ, ਜਿਹੜੇ ਬੰਦੇ ਭੇਜੇ ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ।
ਅੱਛਾ।
ਨੇ ਟਿਕਾਣਾ ਬ- ਬਟਾਲਾ ਬਾਈਪਾਸ ਦੱਸਿਆ ਸੀ, ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ, ਗਾੜੀ ਦਾ ਨੀ ਮੈਨੂੰ ਪਤਾ, ਜੋ ਹੁੰਦਾ ਤੇ ਤੁਹਾਨੂੰ ਮੈਂ ਉਹ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਖੜਨੀ ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਤੁਸੀਂ
ਕਿੱਥੇ? ਬਾ ਉਹ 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 ਪੁਲਿਸ ਨੂੰ ਹੀ ਦਵਾਂਗੇ।
ਉਹ ਨੰਬਰ ਲਾਓ ਭਲਾ ਕਿਤੇ। ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ। ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਗੱਡੀ ਜਿਹੜੀ ਹੈ ਨਾ, ਵਾਹਨ ਚਲਾਓ।
ਹਾਂ।
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ।
ਇੱਥੇ ਸੁੱਟੋ ਯਾਰ, ਇੱਥੇ ਸੁੱਟੋ। ਆਓ ਯਾਰ ਸਾਰੇ ਜਣੇ ਆਓ।
ਚਲੋ ਚਲੋ। ਲਓ ਧੱਕਾ ਇਹਨੂੰ। ਕਹਿੰਦੇ
ਫਿਰ ਰਸਤੇ ਦਾ ਸਾਈਡ ਤੇ ਕਰਵਾ ਲਓ।
ਦੋ ਗੱਡੀਆਂ ਇੱਥੇ ਰਹੋ।
ਲੋਕੇਸ਼ਨ ਪੁੱਛੋ।
ਆਪਾਂ ਟਰੱਕ ਆਪਾਂ ਇੱਥੋਂ ਮੇਰੀ ਗੱਲ ਨਹੀਂ ਤੁਸੀਂ ਸਮਝਦੇ, ਇਹਨੂੰ ਭੈਣ ਨਹੀਂ ਹੋਣੀ ਇੱਥੇ ਸਿੱਧੀ ਯਾਰ।
ਸਹੀ ਗੱਲ ਆ। ਅਵਾਨ ਜੀ ਤਾਰ ਦੇ ਯਾਰ,
ਇੱਥੇ ਸਿੱਧਾਂਗੇ ਯਾਰ।
ਥੱਲੇ ਤਾਰ ਤੇ ਟਾਇਰ।
ਪਿੱਛੇ ਹੋ ਜਾਓ, ਓਏ ਇੱਧਰ ਪਿੱਛੇ ਹੋ ਜਾਓ।
ਕੋਈ ਇਹਨਾਂ ਰੋਟੀ ਰੋਟੀ ਖਵਾਓ ਤੁਸੀਂ, ਇਹਨਾਂ ਰੋਟੀ ਰੋਟੀ ਖਵਾਓ, ਇਹਨਾਂ ਰੋਟੀ ਰੋਟੀ ਖਵਾਓ।
ਆ ਕਿਹਦਾ ਫੋਨ ਹੈ?
ਮੇਰਾ ਮੇਰਾ ਕੀਤੀ ਗੱਲ
ਕਰ ਲਈ ਆ।
ਤਾਂ ਉਦੈਵੀਰ ਸਿੰਘ ਰੰਧਾਵਾ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਦੋ ਟਰੱਕਾਂ ਨੂੰ ਸ਼ਰਾਬ ਸਮੇਤ ਕਾਬੂ ਕੀਤਾ ਗਿਆ ਹੈ, ਜੋ ਕਿ ਪੂਰੇ ਭਰੇ ਹੋਏ ਸਨ ਅਤੇ ਅਜਨਾਲਾ ਤੋਂ ਇਸ ਸ਼ਰਾਬ ਦੇ ਟਰੱਕ ਆਏ ਹੋਏ ਦੱਸੇ ਜਾ ਰਹੇ ਨੇ। ਜਦੋਂ ਉਹਨਾਂ ਵੱਲੋਂ ਇਹਨਾਂ ਟਰੱਕਾਂ ਨੂੰ ਕਾਬੂ ਕੀਤਾ ਗਿਆ ਤਾਂ ਚਾਲਕ ਤੋਂ ਇਸ ਸੰਬੰਧੀ ਜਾਣਕਾਰੀ ਲਈ ਗਈ ਕਿ ਇਹ ਕਿੱਥੋਂ ਆਏ ਹਨ। ਇਸ ਦੇ ਜਵਾਬ 'ਚ ਡਰਾਈਵਰ ਨੇ ਕਿਹਾ ਕਿ ਉਸਨੇ ਡੇਰਾ ਬਾਬਾ ਨਾਨਕ ਦੇ ਵਿੱਚ ਗੱਡੀ ਲੈ ਕੇ ਜਾਣੀ ਹੈ, ਜਿਸ ਨੂੰ ਕੋਈ ਲੈਣ ਦੇ ਲਈ ਆ ਰਿਹਾ ਹੈ, ਪਰ ਉਸ ਤੋਂ ਪਹਿਲਾਂ ਛਾਪੇਮਾਰੀ ਕਰਕੇ ਇਹਨਾਂ ਨੇ ਖੁਦ ਹੀ ਇਸ ਟਰੱਕ ਨੂੰ ਕਾਬੂ ਕਰ ਲਿਆ।
ਇਹ ਅ, ਨੌ ਸੌ ਪੇਟੀ ਜਿਹੜੀ ਸ਼ਰਾਬ ਦੀ ਅਜਨਾਲੇ ਸਾਈਡ ਤੋਂ ਆ ਰਹੀ ਸੀਗੀ। ਆ ਟਰੱਕ ਇੱਕ ਇੱਥੇ ਫੜਿਆ, ਇੱਕ ਫਤਿਹਗੜ੍ਹ ਰੋਡ ਦੂਜੇ ਪਾਸੇ ਫੜਿਆ। ਇਹਨਾਂ 'ਚ ਟੋਟਲ ਦੋ ਹਜ਼ਾਰ ਪੇਟੀ ਸੀਗੀ, ਚੌਵੀ ਸੌ ਪੇਟੀ ਮੈਨੂੰ ਲੱਗਦਾ। ਇੱਥੇ ਵੀ ਬੰਦਾ ਫੜਿਆ ਗਿਆ ਹੈ। ਉਹਨਾਂ ਨੂੰ ਹੁਣ ਪੁਲਿਸ ਵਾਲਿਆਂ ਨੂੰ ਕਸਟਡੀ ਵੀ ਉਹਨਾਂ ਦੀ ਦੇਤੀ ਹੈ। ਤੇ ਇਹ ਡੇਰਾ ਬਾਬਾ ਨਾਨਕ ਇੱਥੋਂ ਇੱਕ ਕਿਲੋਮੀਟਰ ਰਹਿ ਜਾਂਦਾ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ। ਤੇ ਇਹ ਕਿਹਦੀ ਅਣਗਹਿਲੀ ਉਹ ਨਹੀਂ ਪਤਾ ਲੱਗਦਾ ਕਿ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ ਤੇ ਉਦਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਵੇਖਣਾ ਚਾਹੀਦਾ ਹੈ। ਇਹਨਾਂ ਦੀ ਇੰਟੈਲੀਜੈਂਸ ਇੰਨੀ ਵੀਕ ਹੈ ਕਿ ਦੋ ਦੋ ਹਜ਼ਾਰ ਪੇਟੀ ਸ਼ਰਾਬ ਦੀ, ਜਿਨ੍ਹਾਂ ਦਾ ਮੈਨੂੰ ਲੱਗਦਾ ਕੀਮਤ ਕਰੋੜਾਂ 'ਚ ਹੋਣੀ ਹੈ, ਉਹ ਜਾ ਰਹੀਆਂ ਤੇ ਇਹਨਾਂ ਦੇ ਕੋਈ ਇੱਥੇ ਕੰਟਰੋਲ ਨਹੀਂ ਕਰ ਰਿਹਾ।
ਤਾਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਸ਼ਰਾਬ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਮੰਗਵਾਇਆ ਗਿਆ ਸੀ, ਪਰੰਤੂ ਇਹ ਹਾਲੇ ਜਾਂਚ ਦਾ ਵਿਸ਼ਾ ਹੈ। ਪਰ ਕਿਤੇ ਨਾ ਕਿਤੇ ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜ਼ਰੂਰ ਖੜੇ ਕਰ ਰਿਹਾ ਹੈ ਕਿ ਸ਼ਰੇਆਮ ਦੋ ਸ਼ਰਾਬ ਦੇ ਟਰੱਕ ਰਾਤ ਸਮੇਂ ਇਲਾਕੇ ਵਿੱਚ ਕਿਉਂ ਭੇਜੇ ਗਏ। ਹਾਲਾਂਕਿ ਇਹ ਕਿਸ ਵੱਲੋਂ ਮੰਗਵਾਏ ਗਏ ਜਾਂ ਫਿਰ ਕਿੱਥੇ ਇਹ ਸਪਲਾਈ ਕੀਤੇ ਜਾਣੇ ਸੀ, ਇਸ ਬਾਰੇ ਪੁਲਿਸ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.